ਅਸੀਂ ਆ ਦੋ ਨਿਸ਼ਾਨ ਹੁਣ ਖੜੇ ਕਰਤੇ ਆ, ਸਾਡੀ ਜਿੱਤ ਪੱਕੀ ਆ ਇਹ। ਅਸੀਂ ਇਹ ਝੋਲੀ ਤੇ ਬੀਐਸਐਫ ਦੇ ਸੀਟ ਇਹ ਬਲਾਕ ਸੰਮਤੀ ਜ਼ਰੂਰ ਪਾਵਾਂਗੇ ਤੇ ਜ਼ਿਲ੍ਹਾ ਪ੍ਰੀਸ਼ਦ ਹੀ ਪਾਵਾਂਗੇ।
ਸੋਲਾਂ ਸੌ ਵੋਟ ਹੈਗੀ ਹੈ ਪਿੰਡ ਦੀ, ਉੱਦਾਂ ਪੋਲ ਗਿਆਰਾਂ ਸੌ ਹੁੰਦੀ ਆ।
ਬਹੁਤ ਵਧੀਆ ਜੀ, ਬਹੁਤ ਸਾਰਾ ਪਰਿਵਾਰ ਹੈ, ਸਾਰਾ ਪਰਿਵਾਰ ਹੈ ਜੀ, ਸਾਰਾ ਪਿੰਡ ਆ ਇਕੱਠਾ ਆ, ਬਹੁਤ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਜੀ।
ਸੋ ਫਗਵਾੜੇ ਦੇ ਪਿੰਡਾਂ ਦੇ ਅਲੱਗ-ਅਲੱਗ ਬੂਥਾਂ ਜਾ ਕੇ ਦੌਰਾ ਕਰ ਰਹੇ ਆ, ਲੋਕਾਂ ਨਾਲ ਗੱਲਬਾਤ ਕਰ ਰਹੇ ਆ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਅੱਜ ਵੋਟਾਂ ਜਿਹੜੀਆਂ ਚੱਲ ਰਹੀਆਂ ਨੇ। ਸੋ ਅੱਜ ਜਗਤਪੁਰ ਜੱਟਾ ਪਿੰਡ ਪਹੁੰਚੇ ਆ ਫਗਵਾੜਾ ਦੇ, ਜਿੱਥੇ ਕਿ ਦੇਖ ਸਕਦੇ ਹੋ ਮਾਹੌਲ। ਤੁਹਾਨੂੰ ਮੈਂ ਇੱਕ ਤਸਵੀਰ ਦਿਖਾਉਣ ਲੱਗਾ, ਇੱਧਰ ਦੇਖ ਲਓ ਕਿ ਆਹ ਠੇਕਾ ਆ ਤੇ ਠੇਕੇ ਦੇ ਬਾਹਰ ਅੱਜ ਸੀਲ ਲੱਗ ਚੁੱਕੀ ਹੈ। ਦੇਖ ਸਕਦੇ ਹੋ ਕਿ ਜਿਵੇਂ ਜਦੋਂ ਵੋਟਾਂ ਹੁੰਦੀਆਂ ਤਾਂ ਇਹਨਾਂ ਠੇਕਿਆਂ ਦੇ ਬਾਹਰ ਜਿਹੜੀ ਸੀਲ ਲੱਗ ਜਾਂਦੀ। ਹੁਣ ਮੈਂ ਤੁਹਾਨੂੰ ਮੈਂ ਗੱਲਬਾਤ ਕਰਵਾਉਂਦੇ ਆ ਉਮੀਦਵਾਰਾਂ ਦੇ ਨਾਲ। ਉੱਥੇ ਦੇਖ ਸਕਦੇ ਹੋ ਕਿ ਬੀਐਸਪੀ ਬਸਪਾ ਦੇ ਉਮੀਦਵਾਰ ਬੈਠੇ ਹੋਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਅੱਜ ਜਿਹੜੀਆਂ ਪੂਰੇ ਪੰਜਾਬ 'ਚ ਚੋਣਾਂ ਪੈ ਰਹੀਆਂ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੇ ਤੇ ਸਤਾਰਾਂ ਨੂੰ ਜਿਹੜਾ ਨਤੀਜੇ ਸਾਡੇ ਸਾਰੇ ਸਾਹਮਣੇ ਆ ਜਾਣਗੇ। ਇਹਨਾਂ ਨਾਲ ਵੀ ਗੱਲਬਾਤ ਕਰਕੇ ਦੇਖਦੇ ਹਾਂ। ਉਮੀਦਵਾਰ ਬੈਠੇ, ਸਪੋਰਟਰਸ ਬੈਠੇ ਹੋਏ ਨੇ। ਇਹ ਚੱਲ ਰਿਹਾ ਵੋਟਾਂ ਰੁਝਾਨ ਤੁਹਾਡੇ ਪਿੰਡ?
ਬਹੁਤ ਹੀ ਜ਼ਿਆਦਾ ਰੁਝਾਨ ਚੱਲ ਰਿਹਾ, ਬਹੁਤ ਹੀ ਵਧੀਆ। ਅਸੀਂ ਪਹਿਲੇ ਨੰਬਰ ਤੇ ਜਾ ਰਹੇ ਆ ਤੇ ਮਿਹਨਤ ਵੀ ਪੂਰੀ ਕਰ ਰਹੇ ਆ, ਸਵੇਰ ਤੋਂ ਸੱਤ ਵਜੇ ਦੇ ਬੈਠੇ ਸੀ। ਹਾਂਜੀ, ਇਹ ਸਾਡੀ ਕੈਂਡੀਡੇਟ ਆ ਬੀਐਸਪੀ ਦੇ ਸਾਡੀ।
ਤੁਹਾਡਾ ਪਿੰਡ ਇੱਕ ਵਾਰ ਨਾਂ ਦੱਸ ਦਿਓ ਜੀ, ਕਿਹੜਾ ਜੀ?
ਪਿੰਡ ਜਗਤਪੁਰ ਜੱਟਾਂ ਭਾਜੀ, ਜਗਤਪੁਰ ਜੱਟਾਂ। ਹਾਂਜੀ, ਜਗਤਪੁਰ ਜੱਟਾਂ ਭਾਜੀ।
ਕਿਵੇਂ ਅੱਜ ਫਾਈਨਲ ਦਿਨ ਆ ਗਿਆ ਤੁਹਾਡਾ, ਬੜੀ ਮਿਹਨਤ ਲੱਗੀ ਹੁੰਦੀ ਬੜੇ ਦਿਨਾਂ ਦੀ।
ਹਾਂਜੀ ਹਾਂਜੀ, ਬਹੁਤ ਵਧੀਆ ਹੈ।
ਤੇ ਕਿਵੇਂ ਰੁਝਾਨ ਦੇਖ ਰਹੇ ਹੋ ਲੋਕਾਂ ਦੇ ਵਿੱਚ?
ਬਹੁਤ ਵਧੀਆ ਆ, ਹਾਂਜੀ, ਵਧੀਆ ਚੱਲਦਾ।
ਪ੍ਰਚਾਰ ਕਿਹੋ ਜਿਹਾ ਰਿਹਾ ਸਮਾਂ? ਕਿਉਂਕਿ ਵਧੀਆ ਰਿਹਾ।
ਵੀ ਬਹੁਤ ਵਧੀਆ ਆ, ਹਾਂਜੀ। ਹਾਂਜੀ।
ਚਲੋ ਜੀ, ਕਿਵੇਂ ਚੱਲ ਰਿਹਾ ਵੋਟਾਂ ਦਾ ਰੁਝਾਨ? ਅੱਜ ਦਿਨ ਉਹ ਵਾਲਾ ਆਇਆ ਜੋ ਲੋਕਾਂ ਨੇ ਆਪਣਾ ਉਮੀਦਵਾਰ ਚੁਣਨਾ ਹੁੰਦਾ ਜੀ। ਅੱਜ ਲੋਕਾਂ ਦੇ ਹੱਥੀਂ ਸਭ ਕੁਝ ਆ, ਲੋਕਾਂ ਨੇ ਵੋਟ ਪਾਣੀ, ਉਮੀਦਵਾਰ ਸਾਹਮਣੇ ਆ ਜਾਣਾ, ਉਹ ਤੁਹਾਡੀ ਮਿਹਨਤ ਹੁੰਦੀ ਨੇ ਦਿਨਾਂ ਦੀ।
ਦੇਖੋ ਜੀ, ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਇੱਥੇ ਰੂਬਰੂ ਹੋਣ ਦਾ ਮੌਕਾ ਦਿੱਤਾ ਜਨਤਾ ਦੇ। ਤੇ ਬਾਕੀ ਸਾਡਾ ਜੀ ਬੀਐਸਪੀ ਦੇ ਅਸੀਂ ਵੱਲੋਂ ਆਪਣਾ ਸਪੋਰਟ ਕਰਦੇ ਹਾਂ ਔਰ ਸਾਡਾ ਕੈਂਡੀਡੇਟ ਹੈ ਊਸ਼ਾ ਦੇਵੀ ਜੀ। ਤੇ ਬਾਕੀ ਸਾਨੂੰ ਪੂਰੀ ਆਸ ਆ, ਸਾਡਾ ਪਹਿਲਾ ਨਿਸ਼ਾਨ ਹੈ ਉੱਥੇ ਵੀ ਵੋਟ ਦੇ ਤਾਂ ਅਸੀਂ ਪਹਿਲੇ ਨੰਬਰ ਤੇ ਆਵਾਂਗੇ ਤੇ ਅਸੀਂ ਇਹ ਸਾਡੀ ਝੋਲੀ ਦੇ ਵਿੱਚ ਜਿੱਤ ਪੱਕੀ ਆ। ਅਸੀਂ ਆ ਦੋ ਨਿਸ਼ਾਨ ਹੁਣ ਖੜੇ ਕਰਤੇ ਆ, ਸਾਡੀ ਜਿੱਤ ਪੱਕੀ ਆ ਇਹ। ਅਸੀਂ ਇਹ ਝੋਲੀ ਤੇ ਬੀਐਸਐਫ ਦੇ ਸੀਟ ਇਹ ਬਲਾਕ ਸੰਮਤੀ ਜ਼ਰੂਰ ਪਾਵਾਂਗੇ ਤੇ ਜ਼ਿਲ੍ਹਾ ਪ੍ਰੀਸ਼ਦ ਹੀ ਪਾਵਾਂਗੇ।
ਠੀਕ ਹੈ, ਇਹ ਦੋਵੇਂ ਤੁਹਾਡੇ ਕੋਲ ਦੋਵੇਂ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਵੀ ਬਲਾਕ ਸੰਮਤੀ ਤੁਹਾਡੇ ਉਮੀਦਵਾਰ
ਦੇ ਹੱਥ ਹੀ ਆ ਸਾਡਾ ਜੀ। ਠੀਕ ਹੈ, ਹਾਂਜੀ ਹਾਂਜੀ
ਜੀ। ਸੋ ਦੇਖ ਸਕਦੇ ਹੋ ਜੇ ਤੁਹਾਨੂੰ ਅੱਗੇ ਦਿਖਾਣਾ ਜੀ, ਇਸ ਸਮੇਂ ਅਸੀਂ ਫਗਵਾੜਾ ਦੇ ਪਿੰਡ ਜਗਤਪੁਰ ਜੱਟਾ ਜੀ ਖਲੋਤੇ ਆ। ਇੱਥੇ ਹੋਰ ਵੀ ਸਪੋਰਟਰਸ ਜੋ ਕਾਂਗਰਸ ਨੇ, ਉਧਰੋਂ ਉਹ ਸ਼੍ਰੋਮਣੀ ਅਕਾਲੀ ਦਲ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਜਿਹੜਾ ਅੱਜ ਦਾ ਦਿਨ ਹੈ, ਅੱਜ ਦਾ ਦਿਨ ਜਿਹੜਾ ਇਹ ਆਮ ਲੋਕਾਂ ਦਾ ਦਿਨ ਹੁੰਦਾ, ਆਮ ਜਨਤਾ ਦਾ ਦਿਨ ਹੁੰਦਾ, ਤੁਹਾਡਾ ਆਪਣਾ ਦਿਨ ਹੈ ਜੀ। ਅੱਜ ਅਸੀਂ ਲੋਕਾਂ ਨੇ ਆਪਣਾ ਉਮੀਦਵਾਰ ਚੁਣਨਾ ਤੇ ਅੱਜ ਹੀ ਜਿਹੜਾ ਅਸੀਂ ਉਹ ਤੇ ਮੋਹਰ ਲਾਉਣੀ ਜਿਹਨੂੰ ਅਸੀਂ ਚਾਹੁੰਦੇ ਹਾਂ। ਸੋ ਆਪਣੀ ਵੋਟ ਦਾ ਬੜੇ ਸਹੀ ਤਰੀਕੇ ਨਾਲ ਇਸਤੇਮਾਲ ਅਸੀਂ ਕਰਨਾ। ਸੋ ਇਹ ਜ਼ਿੰਮੇਵਾਰੀ ਜਿਹੜੀ ਉਹ ਕਿਤੇ ਨਾ ਕਿਤੇ ਤੁਹਾਡੀ ਬਹੁਤ ਵੱਡੀ ਬਣ ਜਾਂਦੀ ਹੁੰਦੀ, ਆਮ ਲੋਕਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ। ਇੱਧਰ ਗੱਲਬਾਤ ਕਰ ਲੈਂਦੇ ਆ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਜੀ?
ਬਿਸ਼ਨ ਦਾਸ ਜੀ।
ਇੱਥੇ ਇੱਥੇ ਤੋਂ ਹੀ ਬਿਲੋਂਗ ਕਰਦੇ ਹੋ ਜੀ?
ਹਾਂਜੀ ਹਾਂਜੀ।
ਕਿਵੇਂ ਚੱਲ ਰਿਹਾ ਵੋਟਾਂ ਦਾ ਰੁਝਾਨ, ਕਿਵੇਂ ਦੇਖ ਰਹੇ ਹੋ?
ਬਹੁਤ ਵਧੀਆ ਚੱਲ ਰਿਹਾ ਜੀ। ਸਾਡੇ ਦੇ ਪਿੰਡ ਦੇ ਵਿੱਚ ਏਕਤਾ ਭਾਈਚਾਰਾ ਆ, ਬਹੁਤ ਵਧੀਆ ਆ, ਕੋਈ ਇਦਾਂ ਦਾ ਲੜਾਈ ਝਗੜਾ ਨਹੀਂ, ਬਹੁਤ ਵਧੀਆ ਤਰੀਕੇ ਨਾਲ ਸ਼ਾਂਤੀਪੂਰਵਕ ਪੂਰਾ ਜੀ।
ਕੰਮ ਚੱਲ ਰਿਹਾ, ਪ੍ਰਸ਼ਾਸਨ ਦਾ ਕਿਹੋ ਜਿਹਾ ਸਹਿਯੋਗ ਚੱਲ ਰਿਹਾ ਜੀ?
ਬਹੁਤ ਵਧੀਆ, ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਈ ਸਾਡੇ ਪਿੰਡ 'ਚ। ਬਹੁਤ ਵਧੀਆ ਸਾਡੇ ਪਿੰਡ ਦਾ ਭਾਈਚਾਰਾ ਰਲ ਮਿਲ ਕੇ ਚੱਲਦਾ ਆ।
ਵੋਟਾਂ ਤੋਂ ਬਾਅਦ ਵੀ ਅਸੀਂ ਇਕੱਠੇ ਬਹਿੰਦੇ ਉੱਠਦੇ ਆ, ਸਾਡੇ ਵਿੱਚ ਕੋਈ ਇਦਾਂ ਦੀ ਗੱਲਬਾਤ ਨਹੀਂ ਹੈਗੀ। ਹਾਂਜੀ।
ਫੇਰ ਵੀ ਕਿਤੇ ਨਾ ਕਿਤੇ, ਕਿਉਂਕਿ ਚਲੋ ਪਾਰਟੀਵਾਦ ਤਾਂ ਹੁੰਦਾ ਹੀ ਕਿਤੇ ਨਾ ਕਿਤੇ ਹਰ ਇੱਕ ਪਿੰਡ ਦੇ ਵਿੱਚ। ਪਿੰਡਾਂ ਪਿੰਡਾਂ 'ਚ ਲੋਕ, ਸ਼ਹਿਰਾਂ ਦੇ ਲੋਕਾਂ ਨੂੰ ਕੀ ਹੁੰਦਾ ਕਿ ਪਿੰਡਾਂ 'ਚ ਜ਼ਿਆਦਾਤਰ ਇਹ ਚੀਜ਼ ਦੇਖਣ ਨੂੰ ਮਿਲਦੀ ਹੈ।
ਨਹੀਂ ਨਹੀਂ ਨਹੀਂ, ਸਾਡੇ ਪਿੰਡ 'ਚ ਇਦਾਂ ਦੀ ਕੋਈ ਗੱਲ ਨਹੀਂ। ਦੇਖੋ, ਇਹ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲੇ ਆ, ਉਹਨਾਂ ਦਾ ਵੀ ਅਸੀਂ ਬਹਿੰਦੇ ਉੱਠਦੇ ਆ। ਇਹ ਕਾਂਗਰਸ ਆ, ਇੱਥੇ ਵੀ ਸਾਡਾ ਕੋਈ ਇਹੋ ਜਿਹੀ ਗੱਲਬਾਤ ਨਹੀਂ, ਭਾਈਚਾਰਾ ਵਧੀਆ ਆ। ਉਹ ਬੀਐਸਪੀ ਵਾਲੇ ਆ, ਕੋਈ ਇਦਾਂ ਦੀ ਗੱਲਬਾਤ ਨਹੀਂ। ਸਾਡੇ ਪਿੰਡ ਦਾ ਬਹੁਤ ਵਧੀਆ ਸਹਿਯੋਗ ਨਗਰ ਦਾ, ਇਹ ਰਲ ਮਿਲ ਕੇ ਚੱਲਦੇ ਆ।
ਕਿਹੜੀ ਪਾਰਟੀ? ਉਹ ਬਸਪਾ ਵਾਲੇ ਬੈਠੇ ਹੋਏ ਨੇ ਜੀ ਤੇ ਕਾਂਗਰਸ ਹੋ ਗਿਆ, ਸ਼੍ਰੋਮਣੀ ਅਕਾਲੀ ਦਲ ਹੋ ਗਿਆ, ਤੇ ਤਿੰਨ ਜ਼ਿਆਦਾ ਕੀ ਕੀ ਇੱਥੇ ਫਿਲਹਾਲ ਅ, ਬੂਥ ਹੀ ਤਿੰਨ ਲੱਗੇ ਹੋਏ ਨੇ?
ਹਾਂਜੀ, ਬੂਥ ਤਿੰਨ ਹੀ ਆ ਜੀ, ਇੱਕ ਉਹ ਬੀਜੇਪੀ ਦਾ ਲੱਗਾ ਜੀ, ਉਹ ਅੱਗੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਗੱਲਬਾਤ ਕਰ ਲੈਣੇ ਬਾਈ ਤੁਹਾਡੇ ਜਾਂ ਆ ਯੰਗਸਟਰਸ ਬੈਠੇ ਹੋਏ ਨੇ ਬਾਈ, ਇਹਨਾਂ ਦਾ ਵੀ ਜਿਹੜਾ ਦੇਖੋ ਯੰਗਸਟਰ ਦਾ ਬੜਾ ਵੱਡਾ ਸਹਿਯੋਗ ਹੁੰਦਾ ਆ ਵੀ ਵਿਚਾਰੇ ਤਨਦੇਹੀ ਨਾਲ ਲੱਗੇ ਹੋਏ ਨੇ ਸਵੇਰ ਤੋਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ।
ਕੀ ਆ ਤੁਹਾਡਾ ਬਾਈ?
ਮੇਰਾ ਨਾਮ ਗੌਰਵ ਹੈ ਜੀ।
ਜੀ ਤੁਹਾਡਾ ਬਾਈ?
ਤਰਨਦੀਪ ਰਤੂ।
ਕੀ ਕੀ ਡਿਊਟੀ ਕੀ ਕਰ ਰਹੇ ਹੋ ਤੁਸੀਂ ਇਸ ਸਮੇਂ?
ਡਿਊਟੀ ਪਰਚੀਆਂ ਬਟ- ਬ- ਬ- ਦੇਣੀਆਂ ਵੋਟਰ ਸੂਚੀ ਦੇ ਵਿੱਚੋਂ।
ਵੋਟ ਵੋਟ ਦੇਖ ਕੇ ਤਾਂ ਉਹਨਾਂ ਨੂੰ ਵੋਟ ਬਣ ਰਹੇ ਹੋ ਨਾ?
ਹਾਂਜੀ।
ਇਹ ਤੁਹਾਨੂੰ ਪਤਾ ਲੱਗ ਜਾਂਦਾ ਕਿ ਕਿਹੜਾ ਕਿੱਥੋਂ ਕਿੱਥੋਂ ਪਛਾਣ ਹੈ।
ਵਾਰਡ ਨੰਬਰ ਤੋਂ ਦੇਖ ਕੇ, ਹਾਂਜੀ।
ਵਾਰਡ ਨੰਬਰ ਦੇਖ ਕੇ ਤੁਸੀਂ।
ਹਾਂਜੀ।
ਆਹ ਦੇਖ ਲਓ ਜੀ ਵੋਟਰ ਸੂਚੀ ਹੈਗੀ। ਅੱਛਾ ਬਾਈ, ਕਿੰਨੀ ਕੁ ਆਪਣੀ ਹੈਗੀ ਹੈ ਇਸ ਪਿੰਡ ਦੀ, ਕਿੰਨੀ ਮਤਲਬ ਅ, ਵੋਟ ਵੋਟ ਕਿੰਨੀ ਹੈ ਆਪਣੀ?
ਸੋਲਾਂ ਸੌ ਵੋਟ ਹੈਗੀ ਹੈ ਪਿੰਡ ਦੀ, ਉੱਦਾਂ ਪੋਲ ਗਿਆਰਾਂ ਸੌ ਹੁੰਦੀ ਆ ਟੋਟਲ। ਹਾਂਜੀ, ਉਹਦਾ ਟੋਟਲ।
ਕਿੰਨੇ ਕਿੰਨੇ ਕੁ ਤੱਕ ਚੱਲ ਜਾਂਦੀ ਹੈ?
ਨਹੀਂ, ਗਿਆਰਾਂ ਸੌ ਤੱਕ ਪੋਲ ਹੋ ਜਾਂਦੀ।
ਅੱਛਾ, ਗਿਆਰਾਂ ਸੌ ਤੱਕ ਪੋਲ ਹੋ ਜਾਂਦੀ।
ਹੋ ਜਾਂਦੀ, ਉੱਦਾਂ ਸੋਲਾਂ ਸੌ ਵੋਟ ਹੈਗੀ ਪਿੰਡ ਦੀ।
ਐਨ ਆਰ I ਵਿੱਚ ਪਾ ਕੇ?
ਸਾਡੇ ਐਨ ਆਰ I ਬਾਹਰ ਹੋਣ ਕਰਕੇ ਉਹ ਹਜ਼ਾਰ ਗਿਆਰਾਂ ਸੌ ਵੋਟ ਪੋਲ ਹੋ ਜਾਂਦੀ ਆ। ਹਾਂਜੀ।
ਸੋ ਦੇਖ ਸਕਦੇ ਹੋ ਜੀ ਇੱਥੇ ਸੋ ਕਾਂਗਰਸ ਦਾ ਕਿ- ਕਿਹੋ ਜਿਹਾ ਸਹਿਯੋਗ ਇਸ ਪਿੰਡ ਦੇ ਵਿੱਚ ਹੈਗਾ ਜੀ?
ਬਹੁਤ ਵਧੀਆ ਹੈ, ਬਹੁਤ ਵਧੀਆ ਕਾਂਗਰਸ ਦਾ ਸਹਿਯੋਗ ਹੈ, ਵਧੀਆ ਹੈ।
ਠੀਕ ਹੈ।
ਪੋਜੀਸ਼ਨ ਵਧੀਆ ਹੈ।
ਵਧੀਆ।
ਹਾਂਜੀ।
ਉਹ ਦੇਖ ਸਕਦੇ ਹੋ ਜੀ ਇੱਥੇ ਮੈਂ ਤੁਹਾਨੂੰ ਹੁਣ ਨਾਲ ਮੈਂ ਤੁਹਾਨੂੰ ਇੱਧਰ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਅ, ਸਹਿਯੋਗੀ ਨੇ, ਸਪੋਰਟਰਸ ਨੇ, ਉਹ ਬੈਠੇ ਹੋਏ ਨੇ। ਸੋ ਅੱਜ ਸਮਾਂ ਕਹਿ ਲਓ ਕਿ ਆਮ ਲੋਕਾਂ ਦਾ ਦਿਨ ਹੈ ਜੀ, ਇਹ ਆਮ ਲੋਕਾਂ ਦਾ ਦਿਨ ਹੁੰਦਾ ਜੀ ਇਹ, ਜਿੱਥੋਂ ਅਸੀਂ ਵੋਟ ਪਾ ਕੇ ਆਪਣਾ ਉਮੀਦਵਾਰ। ਅ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ ਜੀ। ਕਿਵੇਂ ਹੋ, ਠੀਕ ਠਾਕ ਹੋ ਜੀ? ਗੱਲਬਾਤ ਤੁਹਾਡੇ ਨਾਲ ਕਰਨਾ ਇਹ ਹੈ ਜੀ ਕਿ ਕਿਵੇਂ ਚੱਲ ਰਿਹਾ ਵੋਟਾਂ ਰੁਝਾਨ ਕਿਹਦਾ ਨੇ ਕਰੀ, ਦੱਸੋ ਸਾਹਿਬ। ਤੁਸੀਂ ਸਾਹਿਬ ਕੀ ਹਾਲ ਨੇ, ਠੀਕ ਠਾਕ ਹੋ?
ਵਧੀਆ ਹੈ।
ਕੀ ਆ ਤੁਹਾਡਾ ਜੀ?
ਸੁਖਦੇਵ ਸਿੰਘ।
ਅੱਛਾ, ਇਹ ਇਹ ਪਿੰਡ ਇੱਕ ਵਾਰ ਨਾਂ ਦੱਸ ਦਿਓ ਪਿੰਡ ਦਾ ਜੀ ਕੀ ਹੈ?
ਜਗਤਪੁਰ ਜੱਟਾਂ।
ਜਗਤਪੁਰ ਜੱਟਾਂ, ਜਗਤਪੁਰ ਜੱਟਾਂ ਪਿੰਡ ਆ ਜੀ। ਇੱਧਰ ਉਮੀਦਵਾਰ ਦਿਖਾ ਰਹੇ ਇਹਨਾਂ ਦੇ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਨੇ, ਤੇ ਅ, ਇਹ ਬਲਾਕ ਸੰਮਤੀ ਹੈ ਜੀ ਕਿ ਜ਼ਿਲ੍ਹਾ ਪ੍ਰੀਸ਼ਦ, ਦੋਵੇਂ ਹੈ?
ਦੋਨੋਂ ਹੈ।
ਦੋਨੋਂ ਹੀ ਹੈ ਜੀ।
ਹਾਂਜੀ ਹਾਂਜੀ।
ਅੱਛਾ, ਕਿ ਕਿਵੇਂ ਚੱਲ ਰਿਹਾ ਅ,
ਠੀਕ ਚੱਲ ਰਿਹਾ, ਠੀਕ ਠੀਕ ਠਾਕ ਚੱਲ ਰਿਹਾ।
ਸ਼੍ਰੋਮਣੀ ਅਕਾਲੀ ਦਲ ਦਾ ਕਿਹੋ ਜਿਹਾ ਪਿੰਡ ਦੇ ਵਿੱਚ ਹੈਗਾ ਜੀ?
ਵਧੀਆ, ਵਧੀਆ ਹੈ, ਵਧੀਆ ਹੈ, ਹਾਂ।
ਹਾਂਜੀ, ਇੱਧਰ ਇੱਧਰ ਸਾਹਿਬ ਉਹਨਾਂ ਨਾਲ ਗੱਲ ਕਰ, ਇੱਧਰ ਘੁਮਾ ਗਿਆ ਮੇਰਾ ਭਰਾ, ਦੇਖ ਸਕਦੇ ਹੋ ਜੀ। ਸੋ ਜਗਤਪੁਰ ਜੱਟਾ ਪਿੰਡ ਫਗਵਾੜੇ ਦੇ ਖੜੇ ਆ, ਜਿੱਥੇ ਅਲੱਗ-ਅਲੱਗ ਜਿੰਨੇ ਵੀ ਸਪੋਰਟਰਸ ਪਾਰਟੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ, ਠੀਕ ਠਾਕ ਹੋ ਜੀ?
ਬਹੁਤ
ਕਿਵੇਂ ਸ਼੍ਰੋਮਣੀ ਅਕਾਲੀ ਦਲ ਦਾ ਪਿੰਡਾਂ ਵਿੱਚ ਦੇਖੋ ਖੇਤਰੀ ਪਾਰਟੀ ਹੈ ਜੀ ਇਹ, ਤੇ ਕਾਫੀ ਸਮੇਂ ਤੋਂ ਕਾਫੀ ਪੁਰਾਣੀ ਪਾਰਟੀ ਵੀ ਆਉਂਦੀ ਰਹੀ ਹੈ। ਕਿਵੇਂ ਜੋ ਸ਼੍ਰੋਮਣੀ ਅਕਾਲੀ ਦਲ ਕਿੰਨਾ ਕੁ ਸਹਿਯੋਗ ਪਿੰਡ 'ਚ ਹੈਗਾ? ਤੁਸੀਂ ਇਹ ਚਲੋ ਬਹੁਤ ਘਰ ਬੰਦੇ ਹੋ ਜੀ।
ਬਹੁਤ ਵਧੀਆ ਜੀ, ਬਹੁਤ ਸਾਰਾ ਪਰਿਵਾਰ ਹੈ, ਸਾਰਾ ਪਰਿਵਾਰ ਹੈ ਜੀ, ਸਾਰਾ ਪਿੰਡ ਆ ਇਕੱਠਾ ਆ, ਬਹੁਤ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਜੀ।
ਠੀਕ ਹੈ।
ਸਾਰਾ ਭਾਈਚਾਰਕ ਸਾਂਝ ਆ ਜੀ, ਕੋਈ ਪਿੰਡ 'ਚ ਰੌਲੇ ਗੋਲੇ ਵਾਲੀ ਕੋਈ ਗੱਲ ਨਹੀਂ ਗੀ।
ਬੜੇ ਆਰਾਮ ਨਾਲ ਚੱਲ ਰਿਹਾ ਕੰਮ ਨਾ, ਵਧੀਆ।
ਸਾਰਾ ਪਰਿਵਾਰ ਹੀ ਆ ਜੀ, ਸਭ ਪਰਿਵਾਰ ਹੀ ਬੈਠੇ।
ਠੀਕ ਹੈ, ਠੀਕ ਹੈ। ਸਾਹਿਬ, ਤੁਸੀਂ ਕੀ ਕਹੋਗੇ ਜੀ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਠੀਕ ਠਾਕ ਹੀ ਆ, ਸ਼੍ਰੋਮਣੀ ਅਕਾਲੀ ਦਲ ਆ, ਸਾਰੇ ਸਾਂਝੇ ਭਰਾ ਬੈਠੇ ਆ, ਕੋਈ ਲੜਾਈ ਝਗੜਾ ਨਹੀਂ, ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ ਗਾ, ਵੋਟਾਂ ਸ਼ਾਂਤਮਈ ਨਾਲ ਪੈ ਰਹੀਆਂ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਸੋ ਦੇਖ ਸਕਦੇ ਹੋ ਜੀ ਇੱਥੇ, ਸੋ ਅੱਗੇ ਵੀ ਕੋਸ਼ਿਸ਼ ਕਰਦੇ ਤੁਹਾਨੂੰ ਜਿੰਨੇ ਵੀ ਫਗਵਾੜੇ ਦੇ ਹੋਰ ਪਿੰਡ ਹੋਣਗੇ ਉਹ ਅੱਜ ਕਵਰ ਕਰਦੇ ਆ, ਹਰ ਇੱਕ ਨਾਲ ਗੱਲਬਾਤ ਕਰਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡਾ ਕਿਹੜਾ ਇਲਾਕਾ ਆਉਂਦਾ, ਕਿਹੜਾ ਪਿੰਡ ਆਉਂਦਾ, ਵੀ ਕਮੈਂਟ ਕਰਕੇ ਜ਼ਰੂਰ ਦੱਸੋ ਜੀ।